ਇਹਦੇ ਵਿੱਚ ਆਮ ਬੰਦੇ ਨੂੰ ਕੀ ਪਤਾ ਲੱਗੂ ਇੱਥੇ ਲੁੱਟ ਹੁੰਦੀ ਹੈ, ਕਿਉਂਕਿ ਆਹ ਟਾਇਲ ਪਤਲੀ ਆ, ਮੋਟੀ ਆ।
ਆਮ ਆਪਾਂ ਨਾਰਮਲ ਜਿੰਨਾ ਕੁ ਵਾਸ਼ਰੂਮ ਹੁੰਦਾ, ਉਹ ਆਪਾਂ ਤੁਹਾਨੂੰ ਬਾਈ ਜੀ 7000 ਰੁਪਏ 'ਚ ਤਿਆਰ ਕਰਕੇ ਦੇ ਦਾਂ।
ਤੇ ਦੇਖਣ ਵਾਲੇ ਨੂੰ ਲੱਗੂ ਵੀ 14,000 ਚ ਤਿਆਰ ਕਰਾਇਆ।
14 ਦਾ, ਹਾਂਜੀ, ਦੇਖੋ ਤੁਸੀਂ ਆਪ ਦੇਖੋ।
ਸਾਰੀ ਕੰਪਨੀ ਦਾ ਮਾਲ ਆ
ਕੰਪਨੀ ਦਾ ਮਾਲ, 10 ਸਾਲਾਂ ਦੀ ਵਾਰੰਟੀ ਹੈ ਜੀ ਇਹਦੀ। ਹਾਂਜੀ, ਇਹ 35 ਰੁਪਈਆਂ ਤੋਂ ਸਟਾਰਟ ਹੈ ਜੀ।
ਜੀ। ਫੁੱਟ ਨੇੜੇ
ਬਾਕੀ ਦੁਕਾਨਾਂ ਵਾਲੇ ਇਹੀ ਜਮਾ ਸੇਮ ਟਾਇਲ 70 ਰੁਪਏ ਵੇਚ ਰਹੇ ਨੇ ਜੀ।
ਫਿਰ ਲੋਕ ਉਹੀ ਕਹੀ ਜਾਂਦੇ ਨੇ ਮਾਨਸਾ ਬਠਿੰਡਾ ਬੈਕਵਰਡ, ਸਮਾਨ ਤੇ ਸਾਰਾ ਅਸਲੀ ਮਿਲਦਾ
ਨਹੀਂ ਜੀ, ਬੈਕ ਸਾਰਾ A to Z ਅਸਲੀ ਮਿਲੂਗਾ ਜੀ ਤੁਹਾਨੂੰ ਇੱਥੇ।
ਜੀ। ਐਡਾ ਪੀਸ ਮੈਂ ਪਹਿਲੀ ਵਾਰ ਦੇਖਿਆ ਬਾਈ। ਇਹ ਹੈਗੀ ਆ 90 ਰੁਪਏ ਸਕੁਅਰ ਫੁੱਟ।
ਬਈ 90 ਨਹੀਂ ਜੀ, ਇਹਦਾ ਰੇਟ ਆ ਜੀ 30 ਰੁਪਏ ਸਕੁਅਰ ਫੀਟ।
ਹਾਂ
ਤੁਸੀਂ ਮਾਰਕੀਟ ਵਿੱਚ ਜਿਹੜੀ ਮੈਂ ਇਹ ਟਾਇਲ ਤੁਹਾਨੂੰ 30 ਰੁਪਏ ਦੇ ਰਿਹਾ, ਇਹੀ ਟਾਇਲ ਸੇਮ 33 ਤੋਂ 35 ਰੁਪਏ ਵੇਚ ਰਹੇ ਨੇ ਜੀ।
ਹਾਂ, ਆਮ ਟਾਇਰ ਨੂੰ ਪਰਖ ਦੂਗਾ ਵੀ ਇਹ ਜਿਵੇਂ।
ਨਹੀਂ ਨਹੀਂ ਬਾਈ ਜੀ, ਇਹ ਸਾਡੀ ਇਮਾਨਦਾਰੀ ਤੇ ਆ।
ਜਦੋਂ ਮੈਂ ਘਰ ਬਣਾਉਣ ਲੱਗਿਆ ਸੀ, ਘਰ ਖੜਾ ਕਰਕੇ ਪਲਾਸਟਰ ਕਰਕੇ ਚੀਕ ਨਹੀਂ ਪੈਂਦੀ। ਜਦੋਂ ਬੰਦਾ ਟਾਈਲਾਂ ਲਾਉਂਦਾ ਨਾ, ਉਦੋਂ ਰੱਬ ਯਾਦ ਆਉਂਦਾ ਬੰਦੇ ਨੂੰ। ਅੱਜ ਨਾ ਤੁਹਾਨੂੰ ਟਾਈਲਾਂ ਬਾਰੇ ਪੂਰੀ ਵਧੀਆ ਜਾਣਕਾਰੀ ਦੇਣਾ ਮੇਰੇ ਨਾਲ ਵੀਰ ਬਾਈ, ਕੀ ਨਾਮ ਆ ਸੁਭ?
ਮੇਰਾ ਨਾਮ ਹੈ ਜੀ ਰਣਧੀਰ ਸਿੰਘ।
ਹਾਜ਼ਰ ਆ ਤੁਹਾਡੀ ਸੇਵਾ 'ਚ। ਆਹ ਨਾ ਸਭ ਤੋਂ ਵੱਧ ਵਿਕਣ ਵਾਲਾ ਸਾਈਜ਼ ਆ ਬਾਈ 2-4 ਦਾ।
ਇਹਨੂੰ ਆਪਾਂ ਵਾਸ਼ਰੂਮ ਵਿੱਚ ਵੀ ਲਾ ਸਕਦੇ ਹਾਂ, ਕੰਧਾਂ ਤੇ ਜੀ, ਧਰਤੀ ਤੇ ਵੀ, ਦੋਨੇ ਥਾਈਂ ਲੱਗ ਜਾਂਦਾ ਜੀ।
ਹਾਂ, ਤੇ ਜਿਹੜਾ ਤੁਹਾਡਾ ਮਾਲ ਆ ਉਹ ਲੈ ਕੇ ਤਾਂ ਨਹੀਂ ਡਿੱਗਦਾ ਬਾਈ?
ਨਹੀਂ ਬਾਈ ਜੀ, ਗਾਰੰਟੀ ਹੈ ਜੀ, ਲਾਈਫ ਟਾਈਮ ਦੀ ਗਾਰੰਟੀ ਹੈ ਜੀ ਆਪਣੀ।
ਲੈ ਕੇ ਡਿੱਗਣ ਦਾ ਕੀ ਕਾਰਨ ਹੁੰਦਾ?
ਮਟੀਰੀਅਲ ਵਿੱਚ ਫਰਕ ਹੋਣਾ, ਕੋਈ ਟਾਇਲ ਮਾੜੀ ਆ ਗਈ, ਜਿਵੇਂ ਤੁਸੀਂ ਦੇਖੋ ਭੱਠੇ ਦੀ ਇੱਕ ਨੰਬਰ ਇੱਟ ਹੁੰਦੀ ਹੈ ਜੀ, ਅੱਬਲ ਹੋ ਗਈ, ਛਿੱਟੇ ਵਾਲੀ ਹੋ ਗਈ ਜਾਂ 2 ਨੰਬਰ ਹੋ ਗਈ, ਉਹ ਕੰਮ ਆ।
ਹਾਂ ਠੀਕ ਹੈ। ਹਾਂ, ਅੱਬਲ ਹੋ ਗਈ, ਛਿੱਟੇ ਵਾਲੀ ਹੋ ਗਈ, ਉਹ ਉਹੀ ਇਹ ਕੰਮ ਆ।
ਹੁਣ ਜੇ ਤਾਂ ਹੈਗੀ ਪ੍ਰੀਮੀਅਮ ਟਾਇਲ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਣੀ।
ਹਾਂ ਹਾਂ,
ਜੇ ਕੋਈ ਆਪਾਂ ਸੈਕਿੰਡ ਦੀ ਟਾਇਲ ਆ ਗਈ ਆਪਣੇ ਕੋਲੇ, ਉਹਦੇ ਵਿੱਚ ਦਿੱਕਤ ਆ ਸਕਦੀ ਹੈ ਜੀ।
ਹੂੰ ਹੂੰ, ਜੱਟਾਂ ਦੇ ਭੱਠੇ ਵਾਲਾ ਕੰਮ ਆ ਬਾਈ, ਆਮ ਬੰਦਾ ਪਰਖ ਦੂਗਾ ਤੁਹਾਡੀ ਇਹ ਜਿਵੇਂ ਪਤਾ ਨਹੀਂ ਲੱਗਦਾ।
ਨਹੀਂ ਨਹੀਂ ਬਾਈ ਜੀ, ਇਹ ਦੇਖੋ ਸਾਡਾ ਨਹੀਂ ਪਤਾ ਲੱਗਦਾ, ਇਹ ਸਾਡੀ ਇਮਾਨਦਾਰੀ ਤੇ ਆ। ਇਹ ਅਸੀਂ ਆਪਦੇ ਉਹਦੇ ਨਾਲ ਇਮਾਨਦਾਰੀ ਨਾਲ ਦੇਣਾ।
ਹਾਂ,
ਜੇ ਤਾਂ ਮੰਨ ਕੇ ਚੱਲੋ ਕਸਟਮਰ ਆ, ਉਹਨੂੰ ਕੁਝ ਵੀ ਨਹੀਂ ਪਤਾ ਹੁੰਦਾ ਟਾਈਲਾਂ ਬਾਰੇ।
ਹੂੰ,
ਕਈ ਦੁਕਾਨਦਾਰ ਕੀ ਕਰਦੇ ਨੇ, ਚੱਕ ਕੇ ਸੈਕਿੰਡ ਦੀਆਂ ਟਾਈਲਾਂ ਦੇ ਦਿੰਦੇ ਆ, ਕਹਿ ਦਿੰਦੇ ਬਈ ਇੰਨਾ ਰੇਟ ਆ, ਇੰਨਾ ਰੇਟ ਆ, ਉਹ ਕਸਟਮਰ ਲੈ ਜਾਂਦਾ ਜੀ।
ਹਾਂ, 2-3 ਸਾਲਾਂ ਬਾਅਦ ਪੈਸੇ ਵੀ ਗਏ, ਟਾਇਲ ਵੀ ਗਈ।
ਟਾਇਲ ਵੀ ਗਈ। ਹਾਂਜੀ,
ਠੀਕ ਹੈ। ਇਹ ਬਾਈ ਜਿਹੜੇ 2-4 ਦੇ ਪੀਸ ਨੇ, ਰੇਟ ਤਾਂ ਨਹੀਂ ਮਹਿੰਗਾ ਲੱਗਦਾ?
ਇਹਦਾ ਰੇਟ ਜਮਾ ਜੈਨੂਅਨ ਰੇਟ ਆ ਜੀ ਆਪਣਾ। ਪ੍ਰੀਮੀਅਮ ਦੀ ਟਾਇਲ ਜਿਹਨੂੰ ਆਪਾਂ ਕਹਿੰਦੇ ਆ ਫਸਟ ਕੁਆਲਿਟੀ, ਇੱਕ ਨੰਬਰ।
ਹਾਂ, ਰੇਟ ਮੈਂਸ਼ਨ ਕਰ ਸਕਦੇ ਆਪਾਂ ਕਿੰਨਾ ਜੀ?
ਹਾਂਜੀ ਹਾਂਜੀ ਬਾਈ, ਲਾ 2x4 ਦਾ ਰੇਟ ਦੇ ਦਈਏ ਜੀ ਤੁਹਾਨੂੰ, ਰੇਟ ਆਪਾਂ 30 ਰੁਪਏ ਦੇ ਦਿੰਦੇ ਜੀ ਇਹਦਾ।
ਠੀਕ ਹੈ।
ਤੁਸੀਂ ਮਾਰਕੀਟ ਵਿੱਚ ਜਿਹੜੀ ਮੈਂ ਇਹ ਟਾਇਲ ਤੁਹਾਨੂੰ 30 ਰੁਪਏ ਦੇ ਰਿਹਾ, ਇਹੀ ਟਾਇਲ ਸੇਮ 33 ਤੋਂ 35 ਰੁਪਏ ਵੇਚ ਰਹੇ ਨੇ ਜੀ।
ਹਾਂ, ਉਹ ਮਹਿੰਗੀ ਵੇਚਦੇ ਨੇ, ਨਾਲੇ ਨਾਲੇ ਕੁਆਲਿਟੀ ਘੱਟ ਹੋਊ।
ਉਹ ਮਹਿੰਗੀ ਵੇਚ ਰਹੇ ਨੇ ਜੀ, ਨਾਲੇ ਕੁਆਲਿਟੀ ਘੱਟ। ਉਹ ਪਤਾ ਕੀ ਹੈ ਬਾਈ ਜੀ, ਦੇਖ ਆਮ ਦੁਕਾਨਦਾਰਾਂ ਕੋਲੇ ਮਾਲ ਘੱਟ ਹੁੰਦਾ, ਅਸੀਂ ਬਲਕ ਵਿੱਚ ਮਾਲ ਮੰਗਾਉਂਦੇ ਆ।
ਹੂੰ ਹੂੰ ਜੀ।
ਬਲਕ 'ਚ ਮਾਲ ਮੰਗਾਉਣ ਕਰਕੇ ਸਾਨੂੰ ਪਿੱਛੋਂ ਵੀ ਰੇਟ ਘੱਟ ਆਉਂਦੇ ਆ ਜੀ, ਅਸੀਂ ਅੱਗੇ ਕਸਟਮਰ ਨੂੰ ਵੀ ਘੱਟ ਦਿੰਦੇ ਆ ਜੀ।
ਹਾਂ, ਹੂੰ, ਕਲਰ ਕਿੰਨੇ ਕੁ ਮਿਲ ਜਾਣਗੇ ਬਾਈ
ਹਾਂਜੀ, ਕਲਰ ਆਪਣੇ ਕੋਲੇ ਤਕਰੀਬਨ 40 ਤੋਂ 50 ਇੱਥੇ ਅਵੇਲੇਬਲ ਨੇ ਜੀ ਮੌਕੇ ਤੇ।
ਜੀ? ਐਡਾ ਪੀਸ ਮੈਂ ਪਹਿਲੀ ਵਾਰ ਦੇਖਿਆ ਪੰਜਾਬ 'ਚ ਨੰਬਰ 'ਚ ਮਿੱਤਰੋ, ਟਾਇਲ ਦਾ ਕਿੱਡਾ ਪੀਸ ਆ ਗਿਆ ਬਾਈ। ਇਹ ਹੈਗੀ ਆ 90 ਰੁਪਏ ਸਕੁਅਰ ਫੁੱਟ।
ਬਈ 90 ਨਹੀਂ ਜੀ, ਇਹਦਾ ਰੇਟ ਆ ਜੀ 30 ਰੁਪਏ ਸਕੁਅਰ ਫੀਟ।
ਹਾਂ, ਨਹੀਂ ਐਡੀ ਵੱਡੀ ਟਾਇਲ ਕਿਵੇਂ ਆ ਇਹ
ਬਈ ਐਡੀ ਨਹੀਂ ਜੀ, ਇਹ 2x4 ਦੀ ਟਾਇਲ ਆ, ਐਂਡਲੈਸ ਸੀਰੀਜ਼ ਆ ਜੀ, ਨਾਲ ਜੋੜ ਕੇ ਲਗਾਈ ਹੋਈ ਆ ਜੀ।
ਜੀ?
ਆ ਦੇਖੋ ਤੁਸੀਂ, ਰੇਸ਼ੇ ਨਾਲ ਰੇਸ਼ਾ ਮਿਲ ਰਿਹਾ, ਤਾਂ ਕਰਕੇ ਤਾਂ
ਹੂੰ, ਜੇ ਰਿਸ਼ਤੇਦਾਰ ਤੇ ਸਾਰੇ ਪਿੰਡ ਵਾਲੇ ਤੁਸੀਂ ਹੈਰਾਨ ਕਰਨੇ ਨੇ ਤਾਂ ਐਡਾ ਪੀਸ ਲੈ ਜਾਓ। ਇਹ ਐਡਾ ਪੀਸ ਨਹੀਂ, ਐਡਾ ਕਾ
ਐਡਾ ਕੀ ਹੈ ਜੀ। ਹਾਂਜੀ ਹਾਂਜੀ,
ਲੈ ਫਿਰ ਇਹ 90 ਰੁਪਏ ਸਕੁਅਰ ਫੁੱਟ ਨਹੀਂ ਤਾਂ ਬਹੁਤ ਘੱਟ ਹੋਊ, ਮੰਨ ਲਾ ਤੀਜੀ ਹਿੱਸੇ ਦੇ ਲਵੇ ਹੋਊ।
ਇਹ ਤਾਂ 30, ਹਾਂਜੀ ਹਾਂਜੀ, 30 ਰੁਪਏ ਦੇਵਾਂਗੇ ਜੀ ਤੁਹਾਨੂੰ।
ਬਈ ਕਿਵੇਂ ਤੁਸੀਂ ਐਂ ਕਾਹਤੋਂ ਲੱਗਦਾ ਮੰਨ ਲਓ ਇੰਨੇ ਸੋਹਣੀਆਂ ਚੀਜ਼ਾਂ ਤਿਆਰ ਕਰੇ ਨੇ ਲੋਕ ਆ ਰੇਸਿਆਂ ਤੇ ਆਹ ਜੋੜਾਂ ਦਾ ਜਮਾ ਪੂਰਾ ਧਿਆਨ ਰੱਖਿਆ ਹੋਇਆ।
ਆਪਣੀ ਜਿਹੜੀ ਟਾਇਲ ਆ, ਇਹਦੇ ਵਿੱਚ ਕੋਈ ਕਰਵ ਨਹੀਂ ਹੈਗਾ, ਕੁਛ ਨਹੀਂ ਹੈਗਾ, ਪ੍ਰੋਪਰ ਸਹੀ ਟਾਇਲ ਆ ਆਪਣੀ, ਇੱਕ ਨੰਬਰ ਪ੍ਰੀਮੀਅਮ ਦੀ ਟਾਇਲ ਆ।
ਹਾਂ ਹੂੰ ਹੂੰ ਆ ਜਾਓ, ਇੱਕ ਤੁਹਾਨੂੰ ਹੋਰ ਵੱਡੀ ਟਾਇਲ ਦਿਖਾਈਏ, 8 ਬਾਏ 6 ਦੀ।
ਹਾਂਜੀ, 8x6 ਨਹੀਂ ਬਾਈ ਜੀ, ਇਹ 6x4 ਦੀ ਟਾਇਲ ਹੈ।
ਹਾਂ ਯਾਰ, ਪਤਾ ਨਹੀਂ ਇਹਨਾਂ ਨੇ ਚਾਹ ਗਲਤ ਪਿਆਤੀ, ਪਰ ਮੈਨੂੰ ਐ ਲੱਗਦਾ ਵੀ ਐਡੇ ਐਡੇ ਪੀਸ ਹੁੰਦੇ ਨਹੀਂ, ਕਿਤੇ ਵੀ ਜੋੜ ਦਾ ਪਤਾ ਨਹੀਂ ਲੱਗਦਾ।
ਆਪਣੀਆਂ ਟਾਈਲਾਂ ਇੱਕ ਨੰਬਰ ਔਰ ਪ੍ਰੀਮੀਅਮ ਟਾਈਲਾਂ ਨੇ ਜੀ, ਤਾਂ ਕਰਕੇ ਇਹਦੇ ਵਿੱਚ ਜੋੜ ਦਾ ਨਹੀਂ ਪਤਾ ਲੱਗਦਾ।
ਹੂੰ
ਤੇ ਨਾਲ ਆਪਾਂ ਜੋੜ ਕੇ ਲਾਉਂਦੇ ਆ ਜਦੋਂ ਆਪਾਂ ਟਾਈਲ ਨੂੰ, ਇਹਦੇ ਆਪਾਂ ਗਰਾਊਟ ਭਰ ਦੇਣਾ ਜੀ, ਤੁਹਾਨੂੰ ਐਂ ਲੱਗੇਗਾ ਜਿਵੇਂ
ਜੀ, ਮਤਲਬ ਕਿ 8 ਬਾਏ 6 ਦਾ ਪੀਸ ਲੱਗੂ ਹੈ ਬਾਈ 4 ਬਾਏ 6 ਦਾ
ਪੀਸ ਲੱਗਿਆ। ਹਾਂਜੀ, 6 ਦਾ। ਹਾਂਜੀ, ਇਹਦੀ ਸਟਾਰਟਿੰਗ ਵੀ ਮੈਂ ਤੁਹਾਨੂੰ ਇਹਦਾ ਰੇਟ ਵੀ ਪਾਈ ਦਿੰਦਾ ਜੀ, ਇਹ 35 ਰੁਪਈਆਂ ਤੋਂ ਸਟਾਰਟ ਹੈ ਜੀ,
ਜੀ। ਪਰ ਜੇ ਤੁਸੀਂ ਗਾਹਕ ਨੂੰ ਐਂ ਕਹਿ ਦੋਗੇ, ਗਾਹਕ ਨੂੰ ਨਹੀਂ, ਪਿੰਡ ਵਾਲੇ ਜਾਂ ਰਿਸ਼ਤੇਦਾਰ ਨੂੰ ਵੀ 70 ਰੁਪਏ ਲਾਈ ਆ, ਉਹ ਦੂਰ ਹਟ ਕੇ ਉਹ ਹਾਂ 70 ਰੁਪਏ ਪੈਂਦੀ ਆ, ਕਿਉਂਕਿ ਇਹ ਮਿਲ ਰਹੇ।
70 ਰੁਪਏ ਮਿਲ ਰਹੀ ਹੈ ਜੀ। ਬਾਕੀ ਦੁਕਾਨਾਂ ਵਾਲੇ ਇਹੀ ਜਮਾ ਸੇਮ ਟਾਇਲ 70 ਰੁਪਏ ਵੇਚ ਰਹੇ ਨੇ ਜੀ।
ਜੇ ਬਾਈ ਵਾਸ਼ਰੂਮਾਂ ਦੀ ਗੱਲ ਕਰ ਲਈਏ
ਇਹ ਨਾ ਅਸੀਂ ਆਪ ਡਿਜ਼ਾਈਨ ਬਣਾ ਕੇ ਲਗਾਇਆ ਹੋਇਆ ਜੀ, ਕਿਉਂ ਇੱਥੋਂ ਨਾ ਕਸਟਮਰ ਨੂੰ ਆਈਡੀਆ ਹੋ ਜਾਂਦਾ ਵੀ ਆਪਾਂ ਘਰੇ ਆ ਕੇ ਕਿਵੇਂ ਲਾਉਣਾ।
ਜੀ।
ਕਸਟਮਰ ਨੇ ਆਉਣਾ, ਸਿੱਧਾ ਸਿਲੈਕਟ ਕਰ ਲੈਣਾ, ਡਿੱਟੋ ਸੇਮ ਉਹਨਾਂ ਨੇ ਕਾਪੀ ਪੇਸਟ ਕਰ ਦੇਣਾ ਘਰੇ ਆ ਕੇ।
ਦੇਖੋ ਕਿੰਨੇ ਵਧੀਆ ਡਿਜ਼ਾਈਨ ਬਣਾਏ ਹੋਏ ਨੇ। ਤੇ ਬਾਈ ਜੀ ਮੰਨ ਲਓ ਆਮ ਵਾਸ਼ਰੂਮ ਤੁਸੀਂ ਬੱਤਕ ਦਾ ਜਿਹੜਾ ਹੁੰਦਾ ਕਿੰਨੇ ਕੁ ਰੁਪਏ 'ਚ ਤਿਆਰ ਹੋ ਜਾਂਦਾ?
ਆਮ ਆਪਾਂ ਨਾਰਮਲ ਜਿੰਨਾ ਕੁ ਵਾਸ਼ਰੂਮ ਹੁੰਦਾ, ਉਹ ਆਪਾਂ ਤੁਹਾਨੂੰ ਬਾਈ ਜੀ 7000 ਰੁਪਏ 'ਚ ਤਿਆਰ ਕਰਕੇ ਦੇ ਦਾਂ।
ਤੇ ਦੇਖਣ ਵਾਲੇ ਨੂੰ ਲੱਗੂ ਵੀ 14,000 'ਚ ਤਿਆਰ ਕਰਾਇਆ।
14 ਦਾ। ਹਾਂਜੀ, ਦੇਖੋ ਤੁਸੀਂ ਆਪ ਦੇਖੋ, ਤੁਹਾਨੂੰ ਪਤਾ ਲੱਗ ਰਿਹਾ ਜੀ।
ਹਾਂ, ਬਾਥਰੂਮ ਸਾਰੇ ਪਾਸੇ ਕੈਮਰਾ ਮਾਰਦੇ ਯਾਰ, ਰੂਹ ਖੁਸ਼ ਹੋ ਗਈ। ਤੇ ਬਾਈ ਆ ਵੀ ਤੁਸੀਂ ਆਪ ਤਿਆਰ ਕਰਕੇ ਦਿੰਦੇ ਇਹ ਇਸ ਤਰ੍ਹਾਂ
ਇਹ ਵੀ ਬਿਲਕੁਲ, ਇਹਦੇ ਵਿੱਚ ਆਪਾਂ ਦੋ ਕਨਸੈਪਟ ਤਿਆਰ ਕੀਤੇ ਹੋਏ ਆ ਜੀ ਇਹਦੇ ਅੰਦਰ।
ਜੀ, ਵੀ ਇਹਦੇ ਕਲਰ ਕੁਲਰ ਕਿਵੇਂ ਮਰਜ਼ੀ ਕਰਾ ਲਓ
ਇਹਦਾ ਵੀ ਬਿਲਕੁਲ ਜੀ, ਬਿਲਕੁਲ, ਜਿਵੇਂ ਮਰਜ਼ੀ ਕਸਟਮਰ ਦੀ ਰਿਕੁਆਇਰਮੈਂਟ ਆ, ਫਲੋਰ ਕੇ ਭਾਵੇਂ ਲਾਈਟ ਲਗਾ ਲੇ, ਭਾਵੇਂ ਡਾਰਕ ਲਵਾ ਲੇ, ਉਹ ਕਸਟਮਰ ਤੇ ਡਿਪੈਂਡ ਆ ਜੀ।
ਜੀ।
ਬਾਈ ਜੀ ਪਾਰਕਿੰਗ ਟਾਈਲਾਂ ਹੋ ਗਈਆਂ ਜਾਂ ਪੋਰਚ ਵਾਲੀਆਂ, ਤੁਹਾਨੂੰ ਮੈਂ ਦਿਖਾ ਦਿੰਦਾ 16 ਬਾਈ 16 ਦੀਆਂ ਮੇਰੇ ਪਿੱਛੇ ਡਿਜ਼ਾਈਨ ਪਏ ਨੇ ਮੇਰੇ ਕੋਲੇ।
ਫਿੱਕੇ ਤਾਂ ਨਹੀਂ ਹੁੰਦੇ ਬਾਅਦ ਚ ਇਹ ਡਿਜ਼ਾਈਨ?
ਬਾਈ ਜੀ ਗਾਰੰਟੀ ਹੈ ਜੀ ਇਹਦੀ, ਲਾਈਫ ਟਾਈਮ ਦੀ ਗਾਰੰਟੀ ਹੈ ਜੀ। ਬਾਕੀ ਤੁਸੀਂ ਇਹਦੀ ਥਿਕਨੈਸ ਨਾ ਜ਼ਿਆਦੇ ਆ, ਨਾਰਮਲ ਟਾਈਮ ਮੋਟੀ ਹੈ ਜੀ।
ਮੋਟੀ ਆ ਜੀ।
ਆਮ ਦੁਕਾਨਾਂ ਤੇ ਕੀ ਹੁੰਦਾ, ਉਹ ਪਤਲੀ ਹੁੰਦੀ ਹੈ ਜੀ 11 mm ਦੀ, ਇਹਦੀ ਥਿਕਨੈਸ ਜੀ 14 mm ਆ।
ਹੂੰ ਹੂੰ ਦੇਖਣ ਨੂੰ ਹੀ ਡਿਜ਼ਾਈਨ ਲੱਗੂ ਉਹ ਪਤਲੀ।
ਤਾਂ ਬਿਲਕੁਲ ਬਿਲਕੁਲ ਜੀ, ਡਿਜ਼ਾਈਨ ਉਹਨਾਂ ਦਾ ਸੇਮ ਹੋਣਾ ਪਰ ਥਿਕਨੈਸ ਦਾ ਫਰਕ ਹੋਣਾ ਜੀ।
ਹੂੰ ਜੀ।
ਕਸਟਮਰ ਨੂੰ ਉੱਥੇ ਵੀ ਨਹੀਂ ਪਤਾ ਲੱਗਦਾ ਜੀ, ਉੱਥੇ ਹੀ ਮਾਰ ਪੈਂਦੀ ਆ।
ਲੈ ਵੀ ਸੱਜਣੋ, ਇਹਦੇ ਵਿੱਚ ਆਮ ਬੰਦੇ ਨੂੰ ਕੀ ਪਤਾ ਲੱਗੂ, ਇੱਥੇ ਲੁੱਟ ਹੁੰਦੀ ਹੈ, ਕਿਉਂਕਿ ਆਹ ਟਾਇਲ ਪਤਲੀ ਆ, ਮੋਟੀ ਆ। ਆਹ ਹੁਣ ਚੱਲੂਗੀ ਵਜਨ।
ਅੱਜ ਤੁਹਾਨੂੰ ਆਪਾਂ ਇਹ ਟਾਇਲ ਦੇਣੀ ਆ ਜੀ, ਜਿਹੜੀ ਇਹ ਟਾਇਲ ਪਈ ਆ, ਇਹ ਨਾਰਮਲ ਦੁਕਾਨਾਂ ਤੇ ਵੇਚਦੇ ਆ ਜੀ
ਹਾਂ, ਇਹ ਦੇ ਦੂਗਾ ਅਗਲਾ, ਇੱਥੇ ਲੁੱਟ ਕਰ ਲੂਗਾ ਤੁਹਾਡੇ ਨਾਲ, ਕਿਉਂਕਿ ਜੇ 1 mm 2 mm ਦਾ ਫਰਕ ਪੈਂਦਾ, ਉਹ ਵਜਨ ਹੀ ਨਹੀਂ ਪਤਾ ਟਰਾਲੀ ਦਾ ਵੱਧ ਚੱਲ ਗਿਆ।
ਟਰਾਲੀ ਦਾ। ਹਾਂਜੀ,
ਇਹ 'ਚ ਕਿੰਨੇ ਕੁ ਡਿਜ਼ਾਈਨ ਪਏ ਨੇ ਬਈ ਪਾਰਕਿੰਗ 'ਚ ਲਾਉਣ ਟਾਇਲ?
ਇਹਦੇ ਵਿੱਚ ਤਕਰੀਬਨ ਆਪਣੇ ਕੋਲੇ 30 ਤੋਂ 40 ਡਿਜ਼ਾਈਨ ਪਏ ਨੇ, ਆਪਾਂ ਡਿਸਪਲੇ ਨਹੀਂ ਕਰ ਸਕਦੇ, ਬਾਕੀ ਗਡਾਊਨ 'ਚ ਪਏ ਨੇ ਆਪਣੇ ਕੋਲੇ, ਇੰਨੇ ਜ਼ਿਆਦਾ ਡਿਜ਼ਾਈਨ ਆਪਣੇ ਕੋਲ।
ਤੇ ਆਹ ਡਿਜ਼ਾਈਨ ਬਈ
ਇਹ ਆਪਣੇ ਵਾਸ਼ਰੂਮਾਂ ਦੇ ਆ ਗਏ ਜੀ 12 24।
ਜਿਹੜੇ ਬਾਹਰ ਬਣਾਉਣੇ ਆਪਾਂ, ਇਹ ਵੀ ਰੇਟ 'ਚ ਹੀ ਪੈ ਜੂ ਆਪਣੇ ਭਾਅ 'ਚ।
ਹਾਂਜੀ, ਜਿਹੜੇ ਇਹ ਬਹੁਤ ਬਹੁਤ ਸਸਤੇ ਆ ਜੀ ਇਹ ਵੀ।
ਟਾਇਲ 'ਚ ਪੱਥਰ ਵਾਲੀ ਭੂਤ ਆ ਗਈ ਬਾਈ, ਇਹ ਟਾਇਲ ਆ ਜਮਾ ਪੱਥਰ ਲੱਗਦਾ ਹਨਾ ਬਾਈ ਬਾਹਰੇ ਲਾਉਣ ਨੂੰ।
ਹਾਂਜੀ ਬਾਈ, ਟਾਈਲ ਆ ਜੀ, ਬਿਲਕੁਲ ਜੀ ਬਿਲਕੁਲ ਬਾਈ, ਇਹ ਟਾਈਲ ਹੈ ਜੀ 12 24 ਦੀ।
ਨਹੀਂ ਬਾਹਰੇ ਲਾ ਕੇ ਫਾਹਾ ਵੱਢ ਦੇਣਾ, ਮੁੜ ਕੇ ਰੰਗ ਰੁੰਗ ਦੀ ਲੋੜ ਨਹੀਂ।
ਨਾ ਨਾ, ਲੋੜ ਹੀ ਨਹੀਂ ਬਾਈ ਕਿਸੇ ਦੀ, ਜਦੋਂ ਤੁਸੀਂ ਇਹ ਟਾਈਲ ਲਾਤੀ, 12 24 ਦੀ ਟਾਈਲ ਹੈ ਜੀ, ਇਹ ਫਰੰਟ ਤੇ ਲੱਗਣੀ ਆ ਜੀ, ਜਮਾ ਤੁਹਾਨੂੰ ਐਂ ਲੱਗੂ ਜਿਵੇਂ ਕੋਈ ਪੱਥਰ ਲਗਾਇਆ ਹੁੰਦਾ ਤੁਸੀਂ।
ਹੂੰ ਜੀ। ਹਾਂ,
ਠੀਕ ਹੈ ਜੀ, ਨਾ ਕੋਈ ਕਲਰ ਕਰਾਉਣ ਦੀ ਲੋੜ, ਨਾ ਕੋਈ ਹੋਰ ਲੋੜ ਜੀ, ਬਿਲਕੁਲ ਪੂਰਾ ਲੁੱਕ।
ਇਹਦੇ ਵਿੱਚ ਮਿੱਤਰੋ ਇਹਨਾਂ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਪਏ ਨੇ, ਇਹ ਤੁਸੀਂ ਬਾਹਰੇ ਲਾ ਸਕਦੇ ਹੋ ਤੇ ਇੱਧਰ ਦਿਖਾ ਸਕਦਾ ਤੁਹਾਨੂੰ ਮੈਂ। ਲੈ ਦੇਖੀ ਚੱਲੋ ਨਾਲ ਦੀ ਨਾਲ। ਆਹ ਦੇਖੋ, ਜਮਾ ਸਟੋਨ ਵਾਲਾ ਕੰਮ ਆ। ਤੁਹਾਨੂੰ ਇੱਕ ਦਿਲੋਂ ਰਾਏ ਦੇਵਾਂ, ਰਸੋਈ 'ਚ ਜਿਹੜੀ ਸਲੈਬ ਬਣੀ ਹੁੰਦੀ ਆ, ਉਹ ਤੇ ਆਪਾਂ ਬਾਈ ਪੱਥਰ ਜਾ ਲਾਉਣੇ ਆ, ਹਨਾ?
ਹਾਂਜੀ ਬਾਈ।
ਤੁਸੀਂ ਨਵੀਂ ਚੀਜ਼ ਲਿਆ, ਪਹਿਲੀ ਗੱਲ ਤਾਂ ਮੈਨੂੰ ਵਧਾਈਆਂ, ਸੋਨੂੰ ਵਧਾਈਆਂ ਦਿੰਦਾ ਮੈਂ।
ਬਾਈ ਜੀ, ਤੁਹਾਨੂੰ ਵੀ ਬਹੁਤ ਵਧੀਆ ਬਾਈ।
ਤੇ ਇਹਦਾ ਫਾਇਦਾ ਕੀ ਹੈ ਬਾਈ, ਇਹ ਦੱਸ।
ਬਾਈ, ਇਹਦਾ ਪਤਾ ਕੀ ਹੈ, ਇੱਕ ਤਾਂ ਟ੍ਰੈਂਡਿੰਗ 'ਚ ਹੈ ਜੀ, ਨਵੀਂ ਚੀਜ਼ ਹੈ ਇਹ, ਸੋਹਣੀ ਲੱਗਦੀ ਹੈ ਜੀ।
ਹਾਂ, ਸੋਹਣੀ ਲੱਗਦੀ ਆ।
ਇੱਕ ਕੀ ਆ, ਆਪਣਾ ਇਹਦਾ ਗੋਲਾ ਜਿਹੜਾ ਉਹ ਇਹਦੇ ਨਾਲ ਦਾ ਬਣਨਾ ਗਾ, ਠੀਕ ਹੈ।
ਹਾਂ ਹਾਂ,
ਇਹਦੇ ਵਿੱਚ ਕੀ ਹੈ, ਕਈ ਵਾਰ ਭੈਣਾਂ ਜਦੋਂ ਕੰਮ ਕਰਦੀਆਂ ਨੇ, ਪਾਣੀ ਡੁੱਲ ਜਾਂਦਾ ਜਾਂ ਕੁਝ ਹੋਰ ਡੁੱਲ ਜਾਂਦਾ, ਤੁਪਕੇ ਡੁੱਲੇ ਗਿੱਲਾ ਹੁੰਦਾ ਰਹਿੰਦਾ ਜੀ।
ਸਾਬਣ ਦੇ ਤੁਪਕੇ ਡੁੱਲਦੇ ਰਹਿੰਦੇ ਨੇ, ਗਿੱਲਾ ਹੁੰਦੀ ਰਹਿੰਦੀ ਆ। ਹਾਂ,
ਇਹਦੇ ਵਿੱਚ ਜਦੋਂ ਤੁਸੀਂ ਕੱਪੜਾ ਮਾਰਨਾ, ਨਾਲ ਦੀ ਨਾਲ ਹੀ ਚਮਕਾ ਸਾਫ਼ ਹੋ ਜਾਣ, ਚਮਕਾ ਜਾਣੀਆਂ ਜੀ।
ਸਾਫ਼। ਫਿਰ ਕੱਪੜਾ ਕੁੱਪੜਾ ਮਾਰਿਆ, ਕਈ ਵਾਰੀ ਕਰਦ ਕੁਰਦ ਵੱਜੀ, ਸਕ੍ਰੈਚ ਸਕਰੂਚ ਪੈਣਗੇ?
ਨਹੀਂ ਜੀ, ਸਕ੍ਰੈਚਲੈਸ ਆ ਬਾਈ ਜੀ ਇਹ।
ਐਂ ਲੰਮਾ ਸਮਾਂ ਐਂ ਸਾਫ਼ ਰਹੂ।
ਆਏਂ ਰਹੂਗਾ ਜੀ, ਜਿਵੇਂ ਜਿਵੇਂ ਤੁਹਾਨੂੰ ਮੈਂ ਅੱਜ ਦਿਖਾਤੀ, ਇਦਾਂ ਹੀ ਰਹਿਣੀ ਆ ਜੀ।
ਫਿਰ ਇਹ ਦੁੱਗਣੀ ਤਿੱਗਣੀ ਮਹਿੰਗੀ ਹੋਊ ਉਹਦੇ ਨਾਲੋਂ?
ਨਹੀਂ ਬਾਈ ਜੀ, ਕੋਈ ਜ਼ਿਆਦਾ ਮਹਿੰਗੀ ਨਹੀਂ, ਥੋੜਾ ਬਹੁਤ ਫਰਕ ਆ ਜੀ।
ਥੋੜੀ ਫਰਕ ਆ। ਮਿੱਤਰੋ, ਰਸੋਈ 'ਚ ਸਿਰਫ ਐਂ ਜਿਹੇ ਸਲੈਬ ਹੁੰਦੇ ਆ, ਮੇਰੇ ਹਿਸਾਬ 'ਚ ਉਹ ਚੀਜ਼ ਦਾ ਖਹਿੜਾ ਛੱਡ ਦੋ। ਤੇ ਆਹ ਬਾਈਆਂ ਕੋਲੇ ਕਲਰ ਡਿਜ਼ਾਈਨ ਦੇਖੋ ਕਿੰਨੇ ਪਏ ਨੇ। ਤੇ ਬਾਈ ਇਹਨਾਂ 'ਚ ਕੋਈ ਵੀ ਲੈ ਸਕਦਾ ਬੰਦਾ?
ਕੋਈ ਮਰਜ਼ੀ ਲੈ ਸਕਦਾ ਜੀ। ਜੇ ਤੁਸੀਂ ਮੈਟ ਵਿੱਚ ਲੈਣਾ ਚਾਹੋ, ਮੈਟ ਵਿੱਚ ਵੀ ਆਊਗੀ, ਗਲੋਸੀ ਚ ਲੈਣਾ ਚਾਹੋ, ਗਲੋਸੀ ਚ ਆਊਗੀ।
ਹਾਂ, ਉੱਥੇ ਨਾ ਤੁਹਾਨੂੰ ਆਹ ਵਾਸ਼ ਬੇਸਿਨ ਦੀ ਤੁਸੀਂ ਐਂ ਕਹਿਣਾ ਵੀ ਅਸੀਂ ਧੱਕ ਪਾਉਣੇ ਆ, ਆਹ ਪਹਿਲੀ ਗੱਲ ਚੈੱਕ ਕਰ ਲਓ ਬਈ। ਐਕਸੈਸਰੀ ਤੇ ਵੀ ਪੂਰਾ ਧਿਆਨ ਦਿੱਤਾ ਤੁਸੀਂ ਨੇ?
ਪੂਰਾ ਪੂਰਾ ਫੁੱਲ ਜੀ, ਆਪਣੇ ਕੋਲੇ ਅਸੈਸਰੀ ਦਾ ਕੰਮ ਆ ਜੀ ਸਾਰਾ।
ਹਾਂ, ਆਪ ਤੁਹਾਨੂੰ ਨਾਲ ਫਿਰ ਫਿਰ ਕੇ ਜਾਣਕਾਰੀ ਦੇਣਗੇ, ਜਾਣਕਾਰੀ ਲੈਣ ਦਾ 10,000 ਰੁਪਏ ਲੈਣਗੇ ਬਾਈ, ਹੈਂ?
ਨਹੀਂ ਬਾਈ ਜੀ, ਜਾਣਕਾਰੀ ਫ੍ਰੀ ਆਫ ਕਾਸਟ ਹੈ ਜੀ ਸਾਰੇ ਮੇਰੇ ਵੀਰੇ।
ਹਾਂ, ਲੋਕ ਤਾਂ ਯਾਰ ਪੈਸੇ ਲੈਂਦੇ ਨੇ ਬਾਈ, ਜੇ ਤੁਹਾਡਾ ਘਰ ਐ ਲੱਗੂ।
ਨਹੀਂ ਨਹੀਂ, ਆਪਾਂ ਬਿਲਕੁਲ ਨਹੀਂ ਆਪਾਂ ਪੈਸੇ ਲਵਾਂਗੇ। ਸਾਨੂੰ ਚਾਅ ਚੜਦਾ ਜੇ ਕੋਈ ਕਸਟਮਰ ਸਾਡੇ ਕੋਲੇ ਆਵੇ, ਅਸੀਂ ਉਹਨਾਂ ਨੂੰ ਗਾਈਡ ਕਰਦੇ ਹਾਂ, ਸਾਨੂੰ ਇਹ ਦਿਲੋਂ ਚਾਅ ਹੁੰਦਾ ਜੀ। ਅਸੀਂ
ਗਾਈਡ 'ਚ ਐ ਫਰਕ ਦੱਸੋਗੇ ਵੀ ਤੁਹਾਡੀ ਟਾਈਲਾਂ 'ਚ ਐ ਲੁੱਟ ਹੁੰਦੀ ਆ ਬਾਈ ਵੀ?
ਬਿਲਕੁਲ ਬਿਲਕੁਲ ਜੀ, ਸਭ ਕੁਝ ਦੱਸਾਂਗੇ ਕਸਟਮਰ ਨੂੰ, ਫੁੱਲੀ ਸੈਟੀਸਫਾਈਡ ਕਰਕੇ ਤੋਰਾਂਗੇ
ਜੀ। ਲੈ ਪੱਥਰ 'ਚ ਲੱਕੜ ਵਾਲੀ ਭੂਤ ਫੇਰ ਆ ਗਈ ਬਾਈ। ਆਹ ਕੀ ਚੀਜ਼ ਆ?
ਇਹ ਵੀ ਬਾਈ ਫਰੰਟ ਵਾਲੀ ਟਾਈਲ ਆ।
ਪੱਥਰ ਆ।
ਹਾਂ, ਹਾਂਜੀ ਹਾਂਜੀ, ਬਿਲਕੁਲ ਵੁਡਨ ਵਿੱਚ ਆ ਗਏ ਜੀ ਆਪਣੇ ਕੋਲ।
ਹਾਂ
ਇਹਦੇ ਵਿੱਚ ਤਕਰੀਬਨ 10 ਤੋਂ 15 ਡਿਜ਼ਾਈਨ ਪਏ ਨੇ ਜੀ। ਤੇ ਬਾਈ ਜੀ, ਇੱਕ ਇਹ ਹੈ, ਫਰੰਟ ਦੀ ਜਗ੍ਹਾ ਤੇ ਜੇ ਕਿਸੇ ਬੰਦੇ ਨੇ, ਮੇਰੇ ਵੀਰ ਨੇ ਆਪਣੇ ਬੈੱਡਰੂਮ 'ਚ ਲਗਾਉਣਾ, ਬੈੱਡਰੂਮ 'ਚ ਵੀ ਲਗਾ ਸਕਦੇ ਜੀ।
ਹਾਂ, ਇੱਕ ਕੰਧ ਤੇ ਜਾਂ ਕਿਤੇ ਮਰਜੀ ਫਲੋਰ ਖਾਤਰ ਵੀ ਯੂਜ਼ ਹੋ ਜਾਂਦੀ।
ਫਲੋਰ ਖਾਤਰ ਵੀ ਯੂਜ਼ ਹੋ ਜਾਂਦੀ ਹੈ ਜੀ।
ਲੈ ਧਰਤੀ ਤੇ ਤੁਸੀਂ ਮੈਟ ਲਾ ਲੈਣਾ, ਉਹ ਮੈਟ ਜਾਂ ਲਾਉਣ ਦਾ ਤਾਂ ਫਾਇਦਾ ਨਹੀਂ, ਉਹ ਮੰਨ ਲਓ ਘਸ ਜਾਂਦਾ ਜਦੋਂ ਪੈਰ ਪੂਰ ਯੂਜ਼ ਹੋ ਜਾਂਦਾ।
ਬਿਲਕੁਲ ਬਿਲਕੁਲ ਜੀ, ਇਹਨੂੰ ਕੁਝ ਨਹੀਂ ਹੋਣਾ ਜੀ।
ਇਹ ਕੋਈ ਜ਼ਿਆਦਾ ਮਹਿੰਗੀ ਤਾਂ ਨਹੀਂ ਹੈਗੀ ਬਾਈ ਜੀ?
ਨਹੀਂ ਨਹੀਂ, ਜ਼ਿਆਦਾ ਮਹਿੰਗੀ ਨਹੀਂ, ਰੇਟ ਵਿੱਚ ਹੀ ਆ ਜੀ।
ਇਹ ਸਾਈਜ਼ ਕਿੰਨਾ ਬਾਈ ਜੀ?
ਬਾਈ ਜੀ, 32 64 ਆ ਜੀ ਆਪਣੇ ਕੋਲੇ ਡਿਜ਼ਾਈਨ ਇਹ।
ਜੀ,
ਹਾਂਜੀ, ਇਹ 32 64 ਦੇ ਅਲੱਗ-ਅਲੱਗ ਤੁਸੀਂ ਵੇਖ ਸਕਦੇ ਹੋ ਪਏ ਨੇ ਆਪਣੇ ਕੋਲੇ ਫਲੋਰ ਤੇ ਡਿਜ਼ਾਈਨ।
ਜੇ ਦੋ ਚਾਰ ਚੋਂ ਨਿਕਲ ਕੇ ਆਹ ਸਾਈਜ਼ ਲੈਣਾ ਹੋਵੇ ਤਾਂ ਰੇਟ ਮਹਿੰਗਾ ਤਾਂ ਨਹੀਂ ਲੱਗਦਾ?
ਹਾਂਜੀ, ਇਹ ਨਹੀਂ ਨਹੀਂ, ਜ਼ਿਆਦਾ ਨਹੀਂ, ਇਹਦੀ 25 ਰੁਪਈਆਂ ਤੋਂ ਸਟਾਰਟਿੰਗ ਹੈ ਜੀ।
ਠੀਕ ਹੈ
ਹਾਂਜੀ, 25 ਤੋਂ ਸਟਾਰਟ ਹੋ ਜਾਂਦੇ, ਉਹ ਤੋਂ ਬਾਅਦ ਕੁਆਲਿਟੀ ਵਾਈਜ਼ ਇਹ ਵੱਧਦੇ ਵੱਧਦੇ ਤੁਰੇ ਜਾਂਦੇ ਜੀ ਰੇਟ ਇਹਦੇ।
ਜੀ, ਮਤਲਬ ਕਿ ਇਹਦੀ ਕੁਆਲਿਟੀ ਪੂਰੀ ਫੁੱਲ ਆ, ਮਜ਼ਬੂਤੀ ਜੇ ਸਾਈਜ਼ ਵੱਡਾ ਜੀ।
ਫੁੱਲ ਫੁੱਲ ਫੁੱਲ, ਬਿਲਕੁਲ ਜੀ, ਬਿਲਕੁਲ। ਜੇ ਕਿਸੇ ਕਸਟਮਰ ਦੀ ਰਿਕੁਆਇਰਮੈਂਟ ਹੁੰਦੀ ਹੈ ਜੀ, ਅਸੀਂ ਕਜ਼ਾਰੀਆ ਲੈਣੀ ਆ ਜੀ, ਕਜ਼ਾਰੀਆ ਦੇ ਵੀ ਡਿਜ਼ਾਈਨ ਆਪਣੇ ਕੋਲੇ ਸਾਰੇ ਅਵੇਲੇਬਲ ਨੇ ਮੌਕੇ ਤੇ, ਤੁਸੀਂ ਵੇਖ ਸਕਦੇ ਹੋ।
ਜੀ ਹਾਂ ਜੀ। ਲੈ ਵੀ ਸੱਜਣੋ, ਆਹ ਪੈਣਾ ਕਜਾਰੇ ਦੇ ਡਿਜ਼ਾਈਨ ਆ, ਇਹਦਾ ਕੋਈ ਲਾਂਭਾ ਨਹੀਂ।
ਬਿਲਕੁਲ ਜੀ,
ਆ ਜਾ ਮਿੱਤਰਾ, ਉਧਰ ਨੂੰ ਕੈਮਰਾ ਲਿਆ। ਨਿੱਕੀ ਤੋਂ ਨਿੱਕੀ ਚੀਜ਼ ਤੁਹਾਡੇ ਟੰਗਣ ਵਾਲੇ, ਮੰਨ ਲਓ ਕੁੱਲ ਚੀਜ਼ ਯਾਰ, ਬੈਂਟੀਆਂ ਬੁੰਟੀਆਂ, ਇਹ ਤੁਹਾਨੂੰ ਭਾਅ 'ਚ ਹੀ ਦੇ ਦੇਣਗੇ। ਤੇ ਮੈਨੂੰ ਇਹ ਲੱਗਦਾ ਪੂਰੇ ਤੁਹਾਡੇ ਘਰ ਦਾ ਸੈੱਟ ਬਣਾ ਕੇ ਦੇਣਗੇ।
ਬਿਲਕੁਲ ਜੀ,
ਤੇ ਇੱਥੇ ਇਹਨਾਂ ਨੇ ਪਹਿਲੀ ਸਾਈਜ਼ ਧਰਿਆ 4 6 ਦਾ, ਤੇ ਜਿਹੜਾ 8 6 ਦਾ ਦੇਖਣ ਨੂੰ ਲੱਗਦਾ।
ਹਾਂਜੀ, ਬਿਲਕੁਲ ਜੀ।
ਤੇ ਬਾਈ ਜੀ ਕੀ ਕਹਿਣਾ ਚਾਹੁੰਦੇ ਹੋ?
ਬਾਈ ਜੀ, ਇੱਕ ਨਾ ਮੈਂ ਤੁਹਾਨੂੰ ਹੋਰ ਕਹਿਣਾ ਚਾਹੁੰਦਾ, ਆਪਣੇ ਕੋਲ ਜਿੰਨੀ ਅਸੈਸਰੀ ਆ ਉਹ ਵੀ ਬ੍ਰਾਂਡਡ ਆ, ਕੈਰੋਵਿਟ ਬਾਈ ਕਜ਼ਾਰੀਆ।
ਜੀ ਆ ਜਾਓ ਜੀ।
ਕਜ਼ਾਰੀਆ, ਹਾਂਜੀ, ਹਾਂਜੀ ਹਾਂਜੀ, ਕਜ਼ਾਰੀਆ ਦੀ ਕੰਪਨੀ ਆ ਜੀ ਕੈਰੋਵਿਟ।
ਅੱਛਾ, ਕੇ ਕੇ ਹੋਈ ਜਾਂਦੀ ਆ। ਹਾਂ,
ਉਹਦਾ ਸਾਰਾ ਆਪਣਾ ਸੈਨਟਰੀ ਸਿਸਟਮ ਆ, ਕੋਈ ਟੂਟੀਆਂ ਆ ਗਈਆਂ ਜੀ, ਸ਼ਾਵਰ ਆ ਗਏ ਜੀ, ਤੁਸੀਂ ਵੇਖ ਸਕਦੇ ਹੋ ਇੱਧਰ ਆ ਸੀਟਾਂ ਆ ਗਈਆਂ, ਇਹ ਕਜ਼ਾਰੀਆ ਦੀਆਂ ਨੇ ਜੀ।
ਸਾਰੀ ਕੰਪਨੀ ਦਾ ਮਾਲ ਆ।
ਕੰਪਨੀ ਦਾ ਮਾਲ ਆ, 10 ਸਾਲਾਂ ਦੀ ਵਾਰੰਟੀ ਹੈ ਜੀ ਇਹਦੀ।
ਫਿਰ ਲੋਕ ਉਹੀ ਕਹੀ ਜਾਂਦੇ ਨੇ ਮਾਨਸਾ ਬਠਿੰਡਾ ਬੈਕਵਰਡ, ਸਮਾਨ ਤੇ ਸਾਰਾ ਅਸਲੀ ਮਿਲਦਾ
ਨਹੀਂ ਜੀ, ਬੈਕ ਸਾਰਾ A to Z ਅਸਲੀ ਮਿਲੂਗਾ ਜੀ ਤੁਹਾਨੂੰ ਇੱਥੇ।
ਜੀ।
ਆ ਟੂਟੀਆਂ ਨੇ ਜਿਵੇਂ, ਇਹਨਾਂ ਦੀ ਵੀ 10-10 ਸਾਲਾਂ ਦੀ ਵਾਰੰਟੀ ਹੈ ਜੀ।
ਇਹ 'ਚ ਵੀ ਫਰਕ ਹੁੰਦਾ, ਇਹ 'ਚ ਵੀ ਲੋਕ ਲੁੱਟੇ ਜਾਂਦੇ ਨੇ।
ਬਹੁਤ ਜ਼ਿਆਦਾ ਲੁੱਟੇ ਜਾਂਦੇ ਆ ਜੀ।
ਤੇ ਇਹ ਕੀ ਭਾਅ ਦਾ ਸਿਸਟਮ ਸਟਾਰਟ ਹੋ ਜੂ ਬਾਈ?
ਇਹ ਬਈ 55 ਰੁਪਈਆਂ ਤੋਂ ਸਟਾਰਟਿੰਗ ਹੈ ਜੀ ਆਪਣੇ ਗ੍ਰੇਨਾਈਟ ਦੀ, ਕੋਈ ਲਾਂਭਾ ਨਹੀਂ।
ਠੀਕ ਆ, ਕੋਈ ਲਾਂਭਾ ਨਹੀਂ।
55 ਤੋਂ ਲੈ ਕੇ ਰੇਟ ਜਿਹੇ ਜਿਹੇ ਗਾਹਕ ਦੀ ਰਿਕੁਆਇਰਮੈਂਟ ਆ, ਉਹੋ ਜਿਹਾ ਆਪਣੇ ਕੋਲੇ ਪੱਥਰ ਆ ਜੀ।
ਫੁੱਲ ਸਟਾਕ ਪਿਆ
ਫੁੱਲ ਸਟਾਕ ਪਿਆ ਜੀ, 55 ਤੋਂ ਸਟਾਰਟਿੰਗ ਹੋ ਜੂਗੀ।
ਜੀ।
ਜਿਵੇਂ ਜਿਵੇਂ ਕੋਈ ਕਿਸੇ ਨੂੰ ਕੋਈ ਡਿਜ਼ਾਈਨ ਪਸੰਦ ਆਉਂਦਾ, ਉਹਦਾ ਅਲੱਗ ਰੇਟ ਹੁੰਦਾ ਜੀ। ਉਹ ਬਾਅਦ ਇਹ 'ਚ ਵੀ ਲੁੱਟਿਆ ਜਾਂਦਾ ਜੀ।
ਅਣਜਾਣ ਬੰਦਾ ਇਹ 'ਚ ਵੀ ਲੁੱਟਿਆ ਜਾਂਦਾ। ਲੈ ਵੀ ਉਧਰਲੇ ਪਾਸੇ ਹੋ ਜਾ, ਦਿਖਾ ਦੇ। ਗ੍ਰੇਨਾਈਟ ਤੋਂ ਸਟਾਰਟ ਹੋ ਗਿਆ, ਅੰਦਰ ਪੋਰਚ ਵਾਲਾ, ਵਾਸ਼ਰੂਮ ਵਾਲਾ, ਕੰਧਾਂ ਤੇ ਲਾਉਣਾ, ਹੇਠਾਂ ਲਾਉਣਾ।
ਬਾਈ ਜੀ, ਸਾਊਥ ਦਾ ਗ੍ਰੇਨਾਈਟ ਲੈਣਾ, ਸਾਊਥ ਦਾ ਵੀ ਮਿਲ ਜੂਗਾ ਤੁਹਾਨੂੰ।
ਹਾਂ
ਕਈ ਵਾਰ ਕੀ ਹੁੰਦਾ ਨਾ, ਆਮ ਦੁਕਾਨਾਂ ਵਾਲੇ ਕੋਲ ਸਿੰਪਲ ਗ੍ਰੇਨਾਈਟ ਆਉਂਦਾ, ਸਾਊਥ ਦਾ ਨਹੀਂ ਹੁੰਦਾ।
ਜੀ,
ਆਪਣੇ ਕੋਲੇ ਸਾਊਥ ਦਾ ਵੀ ਅਵੇਲੇਬਲ ਆ ਜੀ।
ਠੀਕ ਹੈ। ਮੰਨ ਲਓ ਸਿਰੇ ਦੀ ਡੰਡੀ ਵਾਲਾ ਕੰਮ ਆ ਇੱਥੇ।
ਬਿਲਕੁਲ ਜੀ ਬਿਲਕੁਲ, ਤੁਸੀਂ ਇੱਕ ਵਾਰ ਆਉਣਾ, ਸਾਨੂੰ ਸੇਵਾ ਦਾ ਮੌਕਾ ਦੇਣਾ, ਤੁਹਾਨੂੰ ਫੁੱਲੀ ਸੈਟੀਸਫਾਈ ਕਰਾ ਕੇ ਤੋਰਾਂਗੇ ਬਾਈ ਜੀ ਆਪਾਂ।
ਤੇ ਮੌੜ ਕਲਾਂ, ਜ਼ਿਲ੍ਹਾ ਬਠਿੰਡਾ, ਤੇ ਨਾਮ ਕੀ ਹੈ ਜੀ ਇਹ?
JDB tile and sanitation ਜੀ, ਇਹ ਬਠਿੰਡਾ ਤੋਂ ਮਾਨਸਾ ਰੋਡ ਤੇ ਉੱਪਰ ਪਿੰਡ ਮੌੜ ਕਲਾਂ ਜੀ, ਉੱਥੇ ਸਥਿਤ ਆ ਜੀ ਆਪਣਾ ਸ਼ੋਰੂਮ ਹੈ।
ਜੀ ਜੀ। ਲੈ ਵੀ ਸੱਜਣੋ ਪਹੁੰਚ ਜਾਓ, ਮੇਰੀ ਇਹ ਰਾਏ ਆ। ਤੇ ਧੰਨਵਾਦ ਬਾਈ ਲੋਕਾਂ ਨੂੰ ਸਹੀ ਜਾਣਕਾਰੀ ਦੇਣ ਲਈ।
Thank you ਬਾਈ ਜੀ।